ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਆਊਟ ਗੇਟ ਦੇ ਬਾਹਰ ਟੁੱਟੀ ਸੜਕ ਅਤੇ ਸੜਕ ਤੇ ਖੜੇ ਗੰਦੇ ਪਾਣੀ ਕਾਰਨ ਰੇਲਵੇ ਸਟੇਸ਼ਨ ਤੇ ਆਉਣ ਜਾਣ ਵਾਲੇ ਯਾਤਰੀਆਂ ਅਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਾਰਨ ਨਗਰ ਨਿਗਮ ਦੇ ਸ਼ਹਿਰ ਵਿੱਚ ਹੋ ਰਹੇ ਵਿਕਾਸ ਦੇ ਦਾਅਵੇ ਖੋਖਲੇ ਹੀ ਨਜ਼ਰ ਆਉਂਦੇ ਹਨ। ਰਾਹਗੀਰਾਂ ਅਤੇ ਇੱਥੋਂ ਦੇ ਦੁਕਾਨਦਾਰਾਂ ਨੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਲੋਕਾਂ ਦੀ ਮੁਸ਼ਕਿਲ ਨੂੰ ਦੇਖਦਿਆਂ ਇਸ ਪਾਸੇ ਫੌਰਨ ਕਾਰਵਾਈ ਕੀਤੀ ਜਾਵੇ। Fastway ਦੀ ਨਿਊਜ਼ ਟੀਮ ਨੇ ਇਸ ਬਾਰੇ ਇਲਾਕੇ ਦੇ ਕੌਂਸਲਰ ਸਮੀਰ ਦੱਤਾ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ, ਪਰ ਇਲਾਕੇ ਦੇ ਸਾਬਕਾ ਕੌਂਸਲਰ ਅਤੇ ਆਮ ਆਦਮੀ ਪਾਰਟੀ ਨੇਤਾ ਪ੍ਰਦੀਪ ਸ਼ਰਮਾ ਨੇ ਭਰੋਸਾ ਦਿੱਤਾ ਕਿ ਉਹ ਨਗਰ ਨਿਗਮ ਦੇ ਮੇਅਰ ਨਾਲ ਗੱਲਬਾਤ ਕਰਕੇ ਲੋਕਾਂ ਦੀ ਇਸ ਮੁਸ਼ਕਿਲ ਦਾ ਹੱਲ ਕਰਨਗੇ।
ਭਾਜੀ, ਇਹ ਰੇਲਵੇ ਸਟੇਸ਼ਨ ਦਾ ਆਊਟ ਗੇਟ ਹੈਗਾ ਜੀ ਤੇ ਇੱਥੇ ਭਾਜੀ ਇਹ ਟੋਏ ਤੁਸੀਂ ਵੇਖ ਲਓ ਕਿੰਨੇ ਚਿਰ ਹੋ ਗਏ, ਘੱਟੋ ਪੰਜ ਸੱਤ ਸਾਲ ਤੇ ਸਾਨੂੰ ਹੀ ਹੋ ਗਏ ਵੇਖਦੇ ਨੂੰ। ਇੱਥੇ ਹਰ ਕੋਈ ਕੋਈ ਨਾ ਕੋਈ ਬੈਟਰੀ ਰਿਕਸ਼ਾ, ਕੋਈ ਐਕਟਿਵਾ, ਕੋਈ ਮੋਟਰਸਾਈਕਲ, ਦੋ ਤਿੰਨ ਮੋਟਰਸਾਈਕਲਾਂ ਦੇ ਬਾਹਾਂ ਵੀ ਤੁੜਾਈਆਂ ਇੱਥੇ। ਤੇ ਇੱਥੇ ਕੋਈ ਸੁੱਧ ਬੁੱਧ ਲੈਣ ਵਾਲਾ ਨਹੀਂ ਹੈਗਾ। ਰੇਲਵੇ ਸਟੇਸ਼ਨ ਤੋਂ ਸਾਰੇ ਮੰਤਰੀ ਆਉਂਦੇ ਨੇ, ਕਿਸੇ ਦਾ ਧਿਆਨ ਇੱਧਰ ਨਹੀਂ ਪੈਂਦਾ। ਤੇ ਲੋਕਾਂ ਦੀ ਮੰਗ ਹੈਗੀ ਰੋਡ ਠੀਕ ਕਰਾਓ, ਲੋਕਾਂ ਦੀ ਜਾਨ ਸੌਖੀ ਹੋਵੇ।
ਆਹ ਖੱਡਾ ਵਾ, ਇੱਥੇ ਪਹਿਲਾਂ ਸੀਵਰੇਜ ਹੁੰਦਾ ਸੀ ਮਾੜਾ ਮੋਟਾ ਤੇ ਹੁਣ ਉਹ ਸੀਵਰੇਜ ਬੰਦ ਹੋ ਚੁੱਕਾ ਵਾ ਤੇ ਕੋਈ ਕਈ ਗੌਰਮੈਂਟ ਜਿਹੜੀ ਆ ਉਹ ਕੋਈ ਇਹਨੇ ਦੀ ਦੇਖਭਾਲ ਨਹੀਂ ਕਰਦੀ। ਰੋਜ਼ ਇੱਥੇ ਰਿਕਸ਼ੇ ਪਲਟਦੇ ਆ, ਲੋਕਾਂ ਨੂੰ ਸੱਟਾਂ ਵੱਜਣ ਲੱਗਦੀਆਂ ਨੇ, ਲੋਕ ਇੱਥੇ ਚੱਕੜ ਪਾ ਕੇ ਜਾਂਦੇ ਆ ਸਾਰੀ ਦੁਨੀਆ ਦੇ ਉੱਤੇ। ਦੀ ਮੰਗ ਇਹੋ ਹੀ ਆ ਮਹਾਰਾਜ ਵੀ ਇਹਨੂੰ ਠੀਕ ਕਰਵਾਇਆ ਜਾਵੇ। ਗੌਰਮੈਂਟ ਵਾਲਾ ਤਾਂ ਧਿਆਨ ਹੀ ਨਹੀਂ ਹੈਗਾ ਗੌਰਮੈਂਟ ਦਾ ਕਿਸੇ ਦਾ ਵੀ ਇੱਥੇ।
ਤੇ ਅਸੀਂ ਆਪ ਤਿੰਨ ਚਾਰ ਵਾਰੀ ਡਿੱਗੇ ਇੱਥੇ, ਤੇ ਇੱਥੋਂ ਪਤਾ ਨਹੀਂ ਐਸੇ ਜਦੋਂ ਬੈਟਰੀ ਰਿਕਸ਼ਾ ਲੰਘਦਾ ਨਾ, ਉਹ ਨਾਲ ਹੀ ਪਲਟ ਜਾਂਦੀ ਆ। ਵੀ ਮਤਲਬ ਇੰਨਾ ਕੁ ਮੰਦਾ ਹਾਲ ਆ। ਇੱਕ ਆਹ ਹੋ ਗਿਆ, ਇੱਕ ਉਹ ਮਗਰ ਹੈਗਾ। ਇੰਨਾ ਪਾਣੀ ਖਲੋਂਦਾ, ਇੰਨਾ ਪਾਣੀ ਖਲੋਂਦਾ। ਵੇਖੋ, ਜਦੋਂ ਆਹ ਚੀਜ਼ਾਂ ਵਹਿੰਦੇ ਨਾ ਤੇ ਉਹ ਅਗਲਿਆਂ ਦਾ ਵਹਿੰਦੇ ਵੀ ਮਨ ਟੁੱਟ ਜਾਂਦਾ ਵੀ ਜੇ ਅੰਮ੍ਰਿਤਸਰ ਵਿੱਚ ਹੀ ਗੁਰੂ ਦੀ ਨਗਰੀ ਵਿੱਚ ਆਹ ਹਾਲ ਆ ਤੇ ਇਸ ਤੋਂ ਅਗਲੇ ਬੰਨੇ ਕੀ ਹਾਲ ਹੋਏਗਾ। ਤੇ ਜਿੰਨਾ ਵੀ ਹੋ ਸਕਦਾ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦੀ ਇਹ ਬਣਾਈ ਜਾਵੇ।
ਇਹ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਸੜਕ ਟੁੱਟੀ ਹੈ ਜਾਂ ਪਾਣੀ ਭਰਿਆ, ਤੁਹਾਨੂੰ ਪਤਾ ਹੈ ਬਤੌਰ ਕੌਂਸਲਰ ਵਾਰਡ ਨੰਬਰ ਬਾਹਠ ਦੇ ਵਿੱਚ ਮੈਂ ਜੇ ਰਿਹਾ ਤਕਰੀਬਨ ਸੱਤ ਸਾਲ, ਉਸ ਵਿੱਚ ਕਰੋਨਾ ਕਾਲ ਵੀ ਆਇਆ, ਹੋਰ ਵੀ ਕਾਫੀ ਮੁਸ਼ਕਲਾਂ ਆਈਆਂ, ਜਿਹਦੇ ਵਿੱਚ ਅਸੀਂ ਦਿਨ ਰਾਤ ਰਾਊਂਡ ਦੀ ਕਲੋਕ ਸੇਵਾ ਕੀਤੀ ਹੈ ਅਤੇ ਅੱਜ ਦੀ ਡੇਟ ਤੱਕ ਵੀ ਅਸੀਂ ਆਪਣੇ ਜਿੰਨੇ ਵੀ ਸਾਡੇ ਵਾਰਡ ਵਾਸੀ ਨੇ ਉਹਨਾਂ ਵਾਸਤੇ ਤਕਰੀਬਨ ਜੋ ਵੀ ਮੁਸ਼ਕਲ ਆਉਂਦੀ ਹੈ ਉਹਨੂੰ ਦੂਰ ਕਰਨ ਵਿੱਚ ਸ਼ਾਨਾ ਬਸ਼ਾਨਾ ਉਹਨਾਂ ਦੇ ਨਾਲ ਚੱਲ ਰਹੇ ਹਾਂ। ਅਤੇ ਜਿੱਥੋਂ ਤੱਕ ਰਹਿ ਗਿਆ ਮੇਨ ਸੜਕਾਂ ਦਾ ਟੁੱਟਣ ਦਾ ਹਿਸਾਬ, ਉਹਦਾ ਇਸ ਤਰ੍ਹਾਂ ਹੈ ਕਿ ਜਲਦੀ ਹੀ ਜਿਹੜੇ ਫੰਡਸ ਨੇ ਉਹ ਸੈਂਟਰ ਗੌਰਮੈਂਟ ਵੱਲੋਂ ਰਿਲੀਜ਼ ਹੋ ਜਾਣਗੇ, ਜਿਹਦੀ ਤੇ ਕਿ ਮੰਗ ਸੀ ਐਮ ਸਾਹਿਬ ਨੇ ਕੀਤੀ ਹੈ ਅਤੇ ਫੰਡਸ ਆਉਣ ਤੋਂ ਬਾਅਦ ਜਿਹੜਾ ਮੇਨ ਵੱਡੇ ਕੰਮ ਨੇ ਉਹ ਸ਼ੁਰੂ ਹੋ ਜਾਣਗੇ। ਅਸੀਂ ਇਸ ਵੇਲੇ ਸਭ ਤੋਂ ਪਹਿਲੇ ਨਜ਼ਰ ਹੈਗੀ ਹੈ ਲੋਕਾਂ ਨੂੰ ਖਾਣਾ ਪਹੁੰਚਾਉਣ 'ਤੇ, ਕੱਪੜੇ ਪਹੁੰਚਾਉਣ 'ਤੇ ਅਤੇ ਹੋਰ ਜ਼ਰੂਰਤ ਦੀਆਂ ਚੀਜ਼ਾਂ ਪਹੁੰਚਾਉਣ 'ਤੇ ਅਤੇ ਜਿਹੜੇ ਉਹਨਾਂ ਦੇ ਪਸ਼ੂ ਹੈਗੇ ਨੇ ਉਹਨਾਂ ਦਾ ਖਾਣਾ ਜਿਹੜਾ ਕਿ ਉਹਦੀ ਕਮੀ ਨਾ ਆਵੇ, ਤਾਂ ਕਿ ਪਸ਼ੂਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਇਸ ਕਰਕੇ ਤੇ ਜਿਹੜੇ ਲੋਕੀ ਫਸੇ ਨੇ ਹੜ੍ਹਾਂ ਦੇ ਵਿੱਚ, ਉਹਨਾਂ ਦੀ ਲਿਫਟਿੰਗ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ।
Fastway ਨਿਊਜ਼ ਟੀਮ ਅੱਜ ਖੜੀ ਹੈ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਐਗਜ਼ਿਟ ਗੇਟ ਦੇ ਬਾਹਰ। ਦੋਸਤੋ, ਪਹਿਲੇ ਵੀ ਕਾਫੀ ਵਾਰ ਇਸ ਦੀਆਂ ਖਬਰਾਂ ਤੁਹਾਨੂੰ ਦਿਖਾ ਚੁੱਕੇ ਹਾਂ। ਹਾਲਾਤ ਇੱਥੋਂ ਦੇ ਤੁਹਾਡੇ ਸਾਹਮਣੇ ਨੇ। ਸੜਕ ਤੇ ਲਗਭਗ ਦੋ ਸੌ ਮੀਟਰ ਤੱਕ ਇੱਕ ਜਿਹੜੀ ਪੱਕੀ ਜਗ੍ਹਾ ਬਣੀ ਹੋਈ ਹੈ, ਜਿੱਥੇ ਟੋਏ ਪਏ ਹੋਏ ਨੇ, ਪਾਣੀ ਖੜਾ ਹੈ ਬਰਸਾਤੀ ਔਰ ਨੁਕਸਾਨ ਹੁੰਦਾ ਹੈ ਗੱਡੀਆਂ ਦਾ, ਲੋਕ ਡਿੱਗਦੇ ਨੇ, ਸੱਟਾਂ ਲੱਗਦੀਆਂ ਨੇ। ਜਿਵੇਂ ਤੁਸੀਂ ਸੁਣਿਆ ਦੁਕਾਨਦਾਰਾਂ ਤੋਂ, ਰਾਹਗੀਰਾਂ ਤੋਂ ਕਿ ਇਹ ਬਹੁਤ ਦੇਰ ਤੋਂ ਇਸੇ ਹਾਲਾਤ ਵਿੱਚ ਹੈ ਸੜਕ ਔਰ ਅੱਗੇ ਟ੍ਰੈਫਿਕ ਲਾਈਟ ਦੇ ਸਿਗਨਲ ਵਾਲਾ ਚੌਂਕ ਹੈ, ਉੱਥੇ ਵੀ ਲੋਕ ਰੁਕਦੇ ਨੇ ਔਰ ਇਸ ਟੁੱਟੇ ਹੋਏ ਟੋਟੇ ਕਾਰਨ ਕਾਫੀ ਲੰਬਾ ਜਾਮ ਵੀ ਲੱਗ ਜਾਂਦਾ ਟ੍ਰੈਫਿਕ ਦਾ ਔਰ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ, ਕਿਉਂਕਿ ਪਾਣੀ ਭਰਿਆ ਹੋਣ ਕਾਰਨ ਪਤਾ ਨਹੀਂ ਲੱਗਦਾ ਟੋਇਆ ਕਿੱਥੇ ਹੈ, ਸੜਕ ਕਿੱਥੇ ਹੈ। ਸੋ ਪ੍ਰਸ਼ਾਸਨ ਨੂੰ ਔਰ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦੇਣ, ਕਿਉਂਕਿ ਇਹ ਬਿਲਕੁਲ ਅੰਮ੍ਰਿਤਸਰ ਦੇ ਅ, ਰੇਲਵੇ ਸਟੇਸ਼ਨ ਦੇ ਬਾਹਰ ਹੈ ਔਰ ਲੋਕ ਬਾਹਰੋਂ ਆਉਂਦੇ ਨੇ, ਸ਼ਰਧਾਲੂ, ਸੰਗਤ, ਟੂਰ- ਜਿਹੜੇ ਟੂਰਿਸਟ ਨੇ ਉਹ ਵੀ ਆਉਂਦੇ ਨੇ ਔਰ ਕੀ ਇੰਪ੍ਰੈਸ਼ਨ ਲੈ ਕੇ ਜਾਂਦੇ ਹੋਣਗੇ ਇਸ ਗੁਰੂ ਨਗਰੀ ਦਾ। ਸੋ ਸੰਬੰਧਿਤ ਵਿਭਾਗ ਨੂੰ ਔਰ ਪੰਜਾਬ ਸਰਕਾਰ ਨੂੰ ਖਾਸ ਕਰਕੇ ਸਾਡੇ ਵੱਲੋਂ ਵੀ ਅਪੀਲ ਹੈ ਕਿ ਕਮ ਸੇ ਕਮ ਇਸ ਜਗ੍ਹਾ ਦਾ, ਇੱਥੋਂ ਦਾ ਸੁਧਾਰ ਕੀਤਾ ਜਾਵੇ ਔਰ ਇਹ ਸੜਕ ਨੂੰ ਸਹੀ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।